ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਆ, ਇਹ ਤੁਹਾਡੇ ਲਈ ਖੇਤੀ ਵਾਲੇ ਸੰਦਾਂ ਦੇ ਸੰਬੰਧਿਤ ਲੈ ਕੇ ਹਾਜ਼ਰ ਹੋਏ ਆ। ਕਿਸਾਨ ਭਰਾਵਾਂ ਲਈ ਖੁਸ਼ਖਬਰੀ ਹੈ, ਕਿਉਂਕਿ ਸਰਕਾਰ ਨੇ ਕੁਝ ਕੁ ਖੇਤੀਬਾੜੀ ਸੰਦਾਂ ਤੇ ਸਬਸਿਡੀ ਲਾਗੂ ਕੀਤੀ ਹੈ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਿਹੜੇ ਆਧੁਨਿਕ ਖੇਤੀਬਾੜੀ ਸੰਦ ਨੇ, ਉਹਨਾਂ ਦਾ ਸਮਾਂ ਹੈ ਅਤੇ ਤੁਹਾਨੂੰ ਪਤਾ ਵੀ ਉਹਨਾਂ ਦੇ ਰੇਟ ਕਾਫੀ ਮਹਿੰਗੇ ਨੇ। ਕਈ ਕਿਸਾਨ ਭਰਾ ਇਹੋ ਜਿਹੇ ਸੰਦ ਲੈਣੇ ਚਾਹੁੰਦੇ ਨੇ, ਪਰ ਉਹਨਾਂ ਨੂੰ ਉਹਨਾਂ ਦੇ ਰੇਟ ਜ਼ਿਆਦਾ ਹੋਣ ਕਰਕੇ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ। ਉਹਨਾਂ ਭਰਾਵਾਂ ਲਈ ਖੁਸ਼ਖਬਰੀ ਹੈ, ਸਰਕਾਰ ਨੇ ਇਹਨਾਂ ਸੰਦਾਂ 'ਤੇ 35 ਤੋਂ ਲੈ ਕੇ 50% ਤੱਕ ਸਬਸਿਡੀ ਜਿਹੜੀ ਜਾਰੀ ਕੀਤੀ ਹੈ ਅਤੇ ਆਪਾਂ ਤੁਹਾਨੂੰ ਉਹਨਾਂ ਦੇ ਸੰਦਾਂ ਦੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਜੀ ਜਿਹੜੀ ਆਪਣੀ ਮੱਕੀ ਵਾਲੀ ਮਸ਼ੀਨ ਹੁੰਦੀ ਹੈ, ਚਾਰ ਪਾਉਣੀ ਟਰੈਕਟਰ ਦੇ ਪਿੱਛੇ ਪੈਂਦੀ ਹੈ ਕਿਸੇ ਵੀ ਕਿਸਮ ਦੀ, ਉਹਦੇ ਪਰ ਸਰਕਾਰ ਨੇ 35 ਤੋਂ ਲੈ ਕੇ 50% ਤੱਕ ਸਬਸਿਡੀ ਜਾਰੀ ਕੀਤੀ ਹੈ। ਦੂਜੇ ਨੰਬਰ ਜਿਹੜਾ ਸਪਰੇਅ ਦਾ ਪੰਪ ਆ 25 ਲੀਟਰ ਦਾ, ਜਿਹੜਾ ਕਿ ਇੰਜਣ ਵਾਲਾ ਹੁੰਦਾ ਹੈ, ਉਹਦੇ ਪਰ 35 ਤੋਂ 50% ਸਬਸਿਡੀ ਹੈ। ਅਤੇ ਤੀਜੇ ਨੰਬਰ 'ਤੇ ਵੈਕਿਊਮ ਪਲਾਂਟਰ, ਜਿਹੜਾ ਕਿ ਮੱਕੀ ਬੀਜਣ ਵਾਲੀ ਮਸ਼ੀਨ ਹੈ, ਜਿਹੜੀ ਕਿ ਆਪਣਾ ਹਵਾ ਦੇ ਪ੍ਰੈਸ਼ਰ ਨਾਲ ਮੱਕੀ ਬੀਜਦੀ ਹੈ, ਉਹ ਆ ਜਾਂਦੀ ਹੈ, ਉਹਦੇ ਪਰ ਵੀ ਸੇਮ 35 ਤੋਂ 50% ਸਬਸਿਡੀ ਹੈ। ਇਹ ਨੇ ਜੀ ਤਿੰਨ ਸੰਦ ਖੇਤੀਬਾੜੀ, ਜਿਨ੍ਹਾਂ ਪਰ ਸਰਕਾਰ ਵੱਲੋਂ 35 ਤੋਂ ਲੈ ਕੇ 50% ਤੱਕ ਸਬਸਿਡੀ ਦਿੱਤੀ ਗਈ ਹੈ। ਬਾਕੀ ਦਿਨ ਥੋੜ੍ਹੇ ਰਹਿ ਚੁੱਕੇ ਨੇ ਅਤੇ ਜਲਦੀ ਤੋਂ ਜਲਦੀ ਤੁਸੀਂ ਆਪਣਾ ਸਬਸਿਡੀ ਅਪਲਾਈ ਕਰ ਸਕਦੇ ਹੋ। ਸਬਸਿਡੀ ਅਪਲਾਈ ਕਰਨ ਲਈ ਤੁਹਾਨੂੰ ਸਰਕਾਰ ਦੀ ਵੈਬਸਾਈਟ ਆ www.agrimachinery.com, ਉਹਦੇ ਪਰ ਜਾ ਕੇ ਤੁਸੀਂ ਆਪਣੀ ਸਬਸਿਡੀ ਅਪਲਾਈ ਕਰ ਸਕਦੇ ਹੋ ਅਤੇ ਜਿਹੜਾ ਤੁਹਾਡੀ ਕਿਸਮਤ ਦੇ ਵਿੱਚ ਹੋਇਆ ਤਾਂ ਤੁਹਾਨੂੰ ਸ਼ਾਇਦ ਸਬਸਿਡੀ ਨਿਕਲ ਆਵੇ। ਬਾਕੀ ਇਹ ਸੀ ਆਪਣੀ ਵੀਡੀਓ ਜਿਹੜੀ ਕਿ ਆਪਾਂ ਤੁਹਾਡੇ ਲਈ ਸਬਸਿਡੀ ਦੇ ਸੰਬੰਧਿਤ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਤੇ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।